Barnala ਜ਼ਿਲ੍ਹੇ 'ਚ ਵੀ 1 ਜੂਨ ਦੀ ਵੋਟਿੰਗ ਲਈ ਤਿਆਰੀਆਂ ਮੁਕੰਮਲ ਨੇ। ਪੋਲਿੰਗ ਏਜੰਟ ਮਸ਼ੀਨਾਂ ਲੈ ਕੇ ਆਪੋ ਆਪਣੇ ਪੋਲਿੰਗ ਸਟੇਸ਼ਨਾਂ ਲਈ ਰਵਾਨਾ ਹੋਏ ਨੇ। ਅੱਤ ਦੀ ਗਰਮੀ ਨੂੰ ਧਿਆਨ 'ਚ ਰੱਖਦਿਆਂ ਵੱਖਰੇ ਤੌਰ ਤੇ ਕਈ ਪ੍ਰਬੰਧ ਕੀਤੇ ਗਏ ਨੇ। ਲਾਈਨਾਂ 'ਚ ਲੱਗਣ ਵਾਲੇ ਵੋਟਰਾਂ ਲਈ ਪੱਖੇ, ਕੂਲਰ ਅਤੇ ਠੰਡੇ ਪਾਣੀ ਦੇ ਇੰਤਜ਼ਾਮ ਹੋਣਗੇ। ਵੋਟਰਾਂ ਲਈ ਸ਼ੈੱਡ ਵਗੈਰਾ ਦੇ ਵੀ ਪ੍ਰਬੰਧ ਕੀਤੇ ਗਏ ਨੇ।
ਮੈਂ ਦੱਸਣਾ ਚਾਹਾਂਗਾ ਕਿ ਕੱਲ ਜਿਹੜੀ ਪੋਲਿੰਗ ਹੋ ਰਹੀ ਹੈਗੀ ਹੈ ਪਾਰਲੀਮੈਂਟ ਦੇ ਜੋ ਚੋਣਾਂ ਦੇ ਸੰਬੰਧ ਵਿੱਚ, ਉਹਦੇ ਵਿੱਚ Barnala 103 ਜੋ ਹੈ, ਉਹਦੇ ਵਿੱਚ 212 ਜਿਹੜੇ ਹੈਗੇ ਬੂਥ ਬਣਾਏ ਗਏ ਹੈਗੇ ਆ ਔਰ ਉਹਦੇ ਵਿੱਚ 14 ਜਿਹੜੇ ਸਾਡੇ ਸੌਰੀ 20 ਜਿਹੜੇ ਹੈਗੇ ਸੈਕਟਰ ਅਫਸਰ ਜਿਹੜੇ ਹੈਗੇ ਆ, ਉਹ ਡਿਪਿਊਟ ਕੀਤੇ ਗਏ ਹੈਗੇ ਆ ਔਰ ਇੱਕ ਬੂਥ ਤੇ ਇੱਕ PRO, APRO, ਦੋ PO ਰਹਿਣਗੇ। ਇਸ ਤੋਂ ਇਲਾਵਾ ਸਾਡੇ ਕੋਲ ਬਹੁਤ ਸਾਰਾ ਰਿਜ਼ਰਵ ਸਟਾਫ ਵੀ ਹੈਗਾ। ਸੋ ਅੱਜ ਅਸੀਂ ਜਿਹੜਾ ਹੈਗਾ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕਰ ਰਹੇ ਹੈਗੇ ਆ ਔਰ ਇਹ ਉਮੀਦ ਹੈ ਕਿ ਅੱਜ ਦੁਪਹਿਰ ਤੋਂ ਬਾਅਦ ਆਪਣੇ ਆਪਣੇ ਪੋਲਿੰਗ ਬੂਥਾਂ ਤੇ ਚਲੇ ਜਾਣਗੇ। ਔਰ ਇਸ ਤੋਂ ਇਲਾਵਾ ਅਸੀਂ 10 ਜਿਹੜੇ ਹੈਗੇ ਆ ਮਾਡਲ ਬੂਥ ਵੀ ਬਣਾਏ ਹੈਗੇ ਆ ਔਰ ਇੱਕ ਪਿੰਕ ਬੂਥ ਬਣਾਇਆ, ਇੱਕ PWD booth ਬਣਾਇਆ ਹੈਗਾ, ਇੱਕ ਗ੍ਰੀਨ ਬੂਥ ਬਣਾਇਆ ਹੈਗਾ, ਇੱਕ ਯੂਥ ਦਾ ਬੂਥ ਬਣਾਇਆ ਹੈਗਾ ਔਰ ਉਹਨਾਂ ਦੇ ਵਿੱਚ ਬਹੁਤ ਹੀ ਅੱਛੇ ਢੰਗ ਨਾਲ ਅਸੀਂ ਉਹਨਾਂ ਨੂੰ ਡੈਕੋਰੇਟ ਕੀਤਾ ਹੈਗਾ। ਔਰ ਮੇਰੀ ਸਾਰੇ ਵੋਟਰਾਂ ਨੂੰ ਇਹੀ ਅਪੀਲ ਹੈਗੀ ਹੈ ਵੀ ਗਰਮੀ ਦਾ ਵੇਵ ਲੇਕਿਨ ਚੱਲ ਰਿਹਾ ਹੈਗਾ, ਲੇਕਿਨ ਫਿਰ ਵੀ ਜਿਹੜੀ ਵੋਟ ਦੀ ਮਹੱਤਤਾ ਨੂੰ ਰੱਖਦੇ ਹੋਏ ਸਾਨੂੰ ਵੋਟ ਜਿਹੜੀ ਹੈਗੀ ਆ ਆਪਣੀ ਇਸਤੇਮਾਲ ਕਰਨੀ ਚਾਹੀਦੀ ਹੈਗੀ ਆ। ਵੋਟ ਜਿਹੜੀ ਹੈਗੀ ਆ ਸਾਨੂੰ ਵੱਧ ਤੋਂ ਵੱਧ ਜਿਹੜੀ ਹੈਗੀ ਆ ਪਾਉਣੀ ਚਾਹੀਦੀ ਹੈ। ਨਹੀਂ, ਇਸ ਤਰ੍ਹਾਂ ਦੀ ਸਾਡੇ ਜਿਹੜੀ 212 ਦੇ ਬੂਥ ਦੇ ਵਿੱਚ 6 ਜਿਹੜੇ ਹੈਗੇ ਆ ਉਹ ਵਲਨਰੇਬਲ ਬੂਥ ਹੈਗੇ ਆ, ਜਿਨ੍ਹਾਂ ਤੇ ਅਸੀਂ ਐਕਸਟਰਾ ਫੋਰਸ ਜਿਹੜੀ ਹੈਗੀ ਆ ਉਹ ਲਗਾਵਾਂਗੇ ਤੇ ਬਾਕੀ ਸਾਰੇ ਬੂਥ ਜਿਹੜੇ ਹੈਗੇ ਆਰਡਰਲੀ ਹੈਗੇ ਆ, ਸਮੂਥ ਹੈਗੇ ਆ, ਉਹਦੇ ਵਿੱਚ ਕੋਈ ਦਿੱਕਤ ਨਹੀਂ ਹੈ। ਪੋਲਿੰਗ ਹੈਗੀ ਆ ਬੜੀ ਫ੍ਰੀ ਐਂਡ ਫੇਅਰ ਜਾਣੀ ਕਿ ਰਹੇਗੀ ਔਰ ਸਾਰੇ ਅਰੇਂਜਮੈਂਟ ਹੈਗੇ ਆ ਅਸੀਂ ਆਲਰੇਡੀ ਕੰਪਲੀਟ ਕਰ ਲਏ ਹੈਗੇ ਆ ਔਰ ਸਾਰੇ ਪੋਲਿੰਗ ਪਾਰਟੀਆਂ ਦਾ ਉੱਥੇ ਰਾਤ ਨੂੰ ਰਹਿਣ ਦਾ ਬੜਾ ਅੱਛਾ ਬੰਦੋਬਸਤ ਕੀਤਾ ਹੈਗਾ, ਉਹਨਾਂ ਦੇ ਖਾਣ ਪੀਣ ਦਾ, ਉਹਨਾਂ ਦੇ ਰਹਿਣ ਦਾ ਔਰ ਸਵੇਰੇ ਉਹਨਾਂ ਦੇ ਨਾਸ਼ਤਾ ਵਗੈਰਾ ਦਾ, ਲੰਚ ਵਗੈਰਾ ਦਾ, ਇਹ ਸਾਰੇ ਪ੍ਰਬੰਧ ਜਿਹੜੇ ਹੈਗੇ ਆ ਇਹ ਗਵਰਨਮੈਂਟ ਵੱਲੋਂ ਕੀਤੇ ਜਾ ਰਹੇ ਹੈਗੇ ਆ ਔਰ ਸਾਰੇ ਇੰਤਜ਼ਾਮ ਜਿਹੜੇ ਹੈਗੇ ਆ ਆਲਰੇਡੀ ਪਿਛਲੇ 1-1.5 ਮਹੀਨੇ ਤੋਂ ਅਸੀਂ ਲੱਗੇ ਹੋਏ ਆ ਔਰ ਸਾਰੇ ਕੰਪਲੀਟ ਹੋ ਚੁੱਕੇ ਆ। ਅੱਜ ਪੋਲਿੰਗ ਪਾਰਟੀਆਂ ਜਿਹੜੇ ਹੈਗਾ ਆਪਣਾ ਸਮਾਨ ਲੈ ਕੇ ਬੂਥਾਂ ਤੇ ਜਾ ਰਹੀਆਂ ਹੈਗੀਆਂ ਔਰ ਕੱਲ ਨੂੰ ਜਿਹੜੀ ਹੈਗੀ ਹੈ ਪੋਲ ਤੋਂ ਬਾਅਦ ਫਿਰ ਇੱਥੇ ਹੀ ਜਿਹੜਾ ਸਮਾਨ ਹੈਗਾ ਉਹ ਅਸੀਂ ਪ੍ਰਾਪਤ ਕਰਾਂਗੇ।
ਮੇਰੀ ਐਜ਼ ਏ PRO the duty ਲੱਗੀ ਆ Barnala ਹਲਕਾ 103 ਦੇ ਵਿੱਚ ਤੇ ਇਸ ਵਾਰ ਅਰੇਂਜਮੈਂਟ ਪਿਛਲੇ ਸਾਲਾਂ ਨਾਲੋਂ ਬਹੁਤ ਵਧੀਆ। ਜਿਹੜਾ ਸਮਾਨ ਹੈਗਾ ਵੋਟਾਂ ਦਾ, ਉਹ ਵੀ ਬੜੇ ਵਧੀਆ ਢੰਗ ਨਾਲ ਦਿੱਤਾ ਜਾ ਰਿਹਾ ਹੈਗਾ। ਹਰੇਕ ਥਾਂ ਦੇ ਉੱਤੇ ਕੂਲਰ, ਪੱਖੇ, ਚਾਹ ਪਾਣੀ ਦਾ ਪ੍ਰਬੰਧ ਅਲੱਗ-ਅਲੱਗ ਕਰਿਆ ਹੋਇਆ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਬੜਾ ਵਧੀਆ ਲੱਗਿਆ ਇਸ ਵਾਰ। ਜਿਵੇਂ ਅੱਗੇ ਨਵੀਆਂ-ਨਵੀਆਂ ਤਕਨੀਕਸ ਆ ਰਹੀਆਂ ਨੇ, ਸਾਨੂੰ ਅਜੇ ਤੱਕ ਕੋਈ ਪ੍ਰੋਬਲਮ ਨਹੀਂ ਆਈ। ਸਾਡੀ ਜਿਵੇਂ ਜ਼ਿਆਦਾਤਰ ਲੇਡੀਜ਼ ਦੀ ਡਿਊਟੀ ਨੇੜੇ ਆਪਣੇ ਘਰਾਂ ਦੇ ਨੇੜੇ ਹੀ ਆਈ ਆ। ਬਹੁਤ ਵਧੀਆ ਲੱਗਾ ਸਰ ਸਾਨੂੰ। ਪੋਲਿੰਗ ਬੂਥ ਨੂੰ ਲੈ ਕੇ ਜੀ ਪਹਿਲਾਂ ਸਾਨੂੰ ਪੂਰੀ ਟ੍ਰੇਨਿੰਗ ਦਿੱਤੀ ਗਈ ਹੈਗੀ, ਕਿਉਂਕਿ ਜ਼ਿਆਦਾਤਰ ਲੇਡੀਜ਼ ਦੀ ਡਿਊਟੀ ਲੱਗੀ ਹੈਗੀ ਤੇ ਸਾਨੂੰ ਮਤਲਬ ਦੋ ਦੋ ਤਿੰਨ ਤਿੰਨ ਵਾਰ ਮਸ਼ੀਨਾਂ ਦੀ ਟ੍ਰੇਨਿੰਗ ਦਿੱਤੀ ਹੈ ਤੇ ਬੂਥਾਂ ਬਾਰੇ ਵੀ ਸਾਨੂੰ ਕਿਹਾ ਵੀ ਕੋਈ ਪ੍ਰੋਬਲਮ ਨਹੀਂ ਆਈ ਹੋਊਗੀ, ਉੱਥੇ ਹਵਾ ਦਾ ਪ੍ਰੋਪਰ ਪ੍ਰਬੰਧ ਹੋਊ, ਰੋਸ਼ਨੀ ਦਾ ਪ੍ਰਬੰਧ ਹੋਊਗਾ। ਜਿਹੜੇ ਲੋਕ ਵੋਟਾਂ ਪਾਉਣ ਆਉਣਗੇ, ਉਹਨਾਂ ਲਈ ਵੀ ਉਹਨਾਂ ਨੇ ਖਾਸ ਪ੍ਰਬੰਧ ਕੀਤਾ ਵੀ ਪੱਖੇ ਲੱਗੇ ਹੋਣ, ਪਾਣੀ ਦਾ ਪ੍ਰਬੰਧ ਹੋਵੇ, ਕੂਲਰ ਲੱਗੇ ਹੋਣ ਲਾਈਨਾਂ ਦੇ ਵਿੱਚ, ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ।